ਸਾਡੇ ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਆਂਟੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਇੰਨਾ ਪੁੰਨ ਦਾ, ਨੇਕੀ ਦਾ ਕੰਮ ਕਰਦੇ ਹੋਏ ਬਹੁਤ ਘੱਟ ਲੋਕਾਂ ਨੂੰ ਦੇਖਿਆ। ਸੋਸ਼ਲ ਸਰਵਿਸ ਕਰਦੇ, ਕਦੀ ਐਡੀ ਗਰਮੀ ਦੇ ਵਿੱਚ ਵੀ ਪਿੱਛੇ ਨਹੀਂ ਹਟ ਰਹੇ ਔਰ ਖਾਸ ਕਰਕੇ ਆਪਣੇ ਜਨਮ ਦਿਨ ਤੇ ਇਸ ਪੁੰਨ ਕੰਮ ਕਰਨ ਦੀ ਬਹੁਤ ਬਹੁਤ ਸ਼ੁਭਕਾਮਨਾ ਇਹਨਾਂ ਨੂੰ ਔਰ ਸਾਡੇ ਕੋਲ ਜਿੰਨਾ ਸਹਿਯੋਗ ਹੋ ਪਾਏਗਾ, ਹਮੇਸ਼ਾ ਦੇਵਾਂਗੇ।
ਅੱਜ 3 ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਬੱਚੇ ਔਰ ਮੇਰੇ ਨਾਲ ਬਾਸੂ ਜੀ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ, ਲਵਲੀ ਯੂਨੀਵਰਸਿਟੀ ਦਾ ਬਹੁਤ ਸਹਿਯੋਗ ਹੁੰਦਾ ਹੈ ਔਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਤੇ ਮੈਨੂੰ ਮਾਣ ਹੈ। ਇਸ ਕੈਂਪ ਨੂੰ ਸਾਰੇ ਜਣੇ ਰਲ ਕੇ ਕਾਮਯਾਬ ਕਰਦੇ ਆ, ਕਿਉਂਕਿ ਇਹ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਤੇ ਕੈਂਪ ਲਗਾਇਆ ਜਾਂਦਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਜਣੇ ਆਪਣੇ ਜਨਮ ਦਿਨ ਤੇ ਇਸ ਤਰ੍ਹਾਂ ਦੇ ਕੈਂਪ ਲਗਾਇਆ ਕਰੋ, ਤਾਂ ਕਿ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਆ, ਉਹਨਾਂ ਦੀ ਜ਼ਰੂਰਤ ਪੂਰੀ ਹੋ ਸਕੇ ਔਰ ਜ਼ਿੰਦਗੀਆਂ ਦਾ ਬਚਾਅ ਹੋ ਸਕੇ। ਮੇਰੇ ਵੱਲੋਂ ਜਿੰਨੇ ਵੀ ਬੱਚਿਆਂ ਨੇ ਬਲੱਡ ਦਿੱਤਾ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਉਹਨਾਂ ਦਾ ਅੱਛਾ ਕੰਮ ਕਰਨ ਲਈ ਮੈਂ ਉਹਨਾਂ ਨੂੰ ਬਹੁਤ ਮੁਬਾਰਕ ਦਿੰਦੀ, ਜ਼ਿੰਦਗੀ 'ਚ ਬਹੁਤ ਅੱਛਾ ਕੰਮ ਕਰ ਰਹੇ ਆ ਉਹ। ਸੋ ਬੜਾ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਬੱਚਿਆਂ 'ਚ ਕਿੰਨਾ ਉਤਸ਼ਾਹ ਆ ਔਰ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਿ ਬੱਚਿਆਂ 'ਚ ਇੱਦਾਂ ਹੀ ਉਤਸ਼ਾਹ ਬਣਾ ਕੇ ਰੱਖੇ ਔਰ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸ਼੍ਰੀ ਗੀਤਾ ਭਵਨ ਮਾਡਲ ਟਾਊਨ ਫਗਵਾੜਾ ਦੇ ਵਿੱਚ ਪਾਵਨ ਪਵਿੱਤਰ ਨਗਰੀ, ਇੱਥੇ ਅੱਜ ਸਾਡੇ ਮਾਨਨੀਏ Ex Minister, Government of India ਦੇ ਜਿਹੜੇ ਐਕਸ ਮਿਨਿਸਟਰ ਆ ਸ੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਦਾ ਅੱਜ ਜਨਮ ਦਿਨ ਦੇ ਉੱਤੇ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਵਾ ਲਾਇਆ ਵਾ। ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਆ, ਉਹ ਅੱਜ ਬਲੱਡ ਆਪਣਾ ਦਾਨ ਕਰਨ ਨੂੰ, ਡੋਨੇਸ਼ਨ ਲਈ ਆਏ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਹ ਜਿਹੜਾ ਐਕਸ ਮੰਤਰੀ ਸਾਹਿਬ ਆ ਸਾਡੇ ਸ਼੍ਰੀ ਸੋਮ ਪ੍ਰਕਾਸ਼ ਜੀ, ਇਹਨਾਂ ਦਾ ਪਰਮਾਤਮਾ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ, ਸਿਹਤ ਠੀਕ ਰੱਖੇ, ਤਾਂ ਜੋ ਫਗਵਾੜੇ ਦੇ ਉੱਤੇ ਆਪਣਾ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ।